ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਣੇ ਹੋ। ਅੱਜ ਅਸੀਂ ਗੱਲ ਕਰਾਂਗੇ ਆਹ ਹੈੱਡ ਕਸਣ ਬਾਰੇ, ਹੈ ਨਾ। ਇਹਦੇ ਵਿੱਚ ਛੋਟੀ ਛੋਟੀਆਂ, ਵੈਸੇ ਤਾਂ ਮੈਨੂੰ ਲੱਗਦਾ ਸਾਰੇ ਵੀਰਾਂ ਨੂੰ ਕਸਣੀ ਆਉਂਦੀ ਹੀ ਹੋਣੀ ਹੈ, ਬਟ ਥੋੜ੍ਹੇ ਲੋਕੀ ਐਵੇਂ ਦੇ ਹੁੰਦੇ ਆ, ਨਹੀਂ ਪਤਾ ਲੱਗਦਾ। Then ਅਸੀਂ ਇਸ ਦੇ ਬਾਰੇ ਗੱਲ ਕਰਾਂਗੇ ਵੀ ਕਿੱਦਾਂ ਕਸਣੀ ਹੈਗੀ ਹੈ, ਕੀ ਕੀ ਗੱਲਾਂ ਤੁਸੀਂ ਇਹਦੀਆਂ ਧਿਆਨ ਵਿੱਚ ਰੱਖਣੀਆਂ ਹੈਗੀਆਂ ਨੇ। ਸਭ ਤੋਂ ਪਹਿਲਾਂ ਤੁਸੀਂ, ਹੈ ਨਾ, ਇੱਧਰ ਚੱਲ ਜਾਣਾ ਹੈਗਾ ਆਰਮ ਬੰਨੀ, ਹੈ ਨਾ, ਅਤੇ ਇਸ ਨੂੰ ਇਹ ਵਾਲੀ ਪੋਜੀਸ਼ਨ 'ਤੇ ਰੱਖਣਾ ਹੈਗਾ। ਦੇਖੋ, ਜਿਹੜੀ ਇਹ ਆਰਮ ਹੈ, ਹੈ ਨਾ, ਇਹ ਇੱਦਾਂ ਰੋਟੇਟ ਕਰਦੀ ਹੈ ਨਾ, ਇੱਦਾਂ ਰੋਟੇਟ ਕਰਦੀ ਹੈ। Then ਇੱਥੇ ਵੀ ਆਉਂਦੀ ਹੈ, ਇੱਥੇ ਵੀ ਆਉਂਦੀ ਹੈ, ਇੱਥੇ ਵੀ ਆਉਂਦੀ ਹੈ। ਇਸ ਨੂੰ ਅਸੀਂ ਇੱਥੇ ਹੇਠਾਂ ਸਭ ਤੋਂ ਜਾਂ ਇੱਥੇ ਟੋਪ 'ਤੇ, ਦੋਨਾਂ ਨੂੰ ਇੱਥੇ ਇਸ ਪੋਜੀਸ਼ਨ 'ਤੇ ਰੱਖਣਾ। ਮਤਲਬ ਜਿਹੜਾ ਆਹ ਵਾਲਾ ਐਕਸਲ ਹੈ ਨਾ, ਆਹ ਵਾਲਾ ਐਕਸਲ ਇਹਦੀ ਸੇਧ ਦੇ ਉੱਪਰ ਜਾਂ ਇਹਦੇ ਹੇਠਾਂ ਹੋਵੇ ਇਸ ਐਕਸਲ ਦੇ, ਜਾਂ ਇਹਦੇ ਉੱਪਰ ਹੋਵੇ, ਦੋਨਾਂ ਕੰਡੀਸ਼ਨ ਦੇ ਵਿੱਚ ਹੋਵੇ, ਠੀਕ ਹੈ। ਇਹਦਾ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਉਂ ਇੱਥੇ ਰੱਖਣਾ ਹੈਗਾ। ਇਹ ਕੰਡੀਸ਼ਨ 'ਚ ਨਹੀਂ ਚਾਹੀਦਾ ਹੈਗਾ, ਇੱਧਰ ਜਾਂ ਇੱਧਰ ਨਹੀਂ ਚਾਹੀਦਾ ਹੈਗਾ, ਠੀਕ ਹੈ। ਜਦੋਂ ਤੁਸੀਂ ਹੈੱਡ ਦੀ ਰਿਪੇਅਰ ਪੂਰ ਕਰਦੇ ਹੋ ਜਾਂ ਫਿਰ ਕੋਈ ਹੋਰ ਕੋਈ ਵੀ ਛੇੜਛਾੜ ਕਰੀ ਹੁੰਦੀ ਹੈ ਇੱਧਰੋਂ, ਹੈ ਨਾ, then ਤੁਸੀਂ ਉਸ ਵੇਲੇ ਇਹ ਸਾਰੀਆਂ ਚੀਜ਼ਾਂ ਧਿਆਨ ਵਿੱਚ ਰੱਖਦੇ ਹੋਏ ਕੰਮ ਕਰਨਾ ਹੈਗਾ, ਠੀਕ ਹੈ। ਹੁਣ ਉਸ ਤੋਂ ਬਾਅਦ, ਉਹ ਕਰਨ ਤੋਂ ਬਾਅਦ, ਹੈ ਨਾ, ਉੱਥੇ ਰੱਖਣ ਤੋਂ ਬਾਅਦ ਤੁਸੀਂ ਇਹਨੂੰ ਆਹ ਵਾਲੀ ਜਿਹੜੀ ਹੈੱਡ ਹੈਗੀ ਹੈ ਨਾ, ਇਹ ਸਟੈਪ ਦੇ ਉੱਪਰ ਰੱਖੋਗੇ। ਹੁਣ ਤੁਸੀਂ ਇਹ ਮੇਰੀ ਇਹਦੇ ਸਟੈਪ ਦੇ ਉੱਪਰ ਰੱਖੀ ਹੋਈ ਆ, ਇਹਦੇ ਵਿੱਚ ਦੇਖੋ ਤੁਸੀਂ ਐਨ ਬਿਲਕੁਲ ਆਰਾਮ ਨਾਲ ਉੱਪਰ ਪਈ ਹੈਗੀ ਆ। ਆਰਾਮ ਨਾਲ ਉੱਪਰ ਪਈ ਹੋਣ ਦਾ ਮਤਲਬ ਇਹ ਆ ਵੀ ਇਹ ਤਾਂਹ ਨੂੰ ਨਹੀਂ ਹੈਗੀ ਜਾਂ ਇਹਨੂੰ ਦੱਬ ਨਹੀਂ ਰਹੀ, ਇਹ ਆਰਾਮ ਨਾਲ ਬਸ, ਹੈ ਨਾ, ਪਈ ਹੈਗੀ ਆ। ਨਾ ਇਹ ਧੱਕ ਰਹੀ ਆ ਸਟੈਪ ਨੂੰ ਹੇਠਾਂ ਨੂੰ, ਨਾ ਇਹ ਚੱਕ ਰਹੀ ਆ। ਸਿਮਿਲਰਲੀ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਹੈ ਨਾ, ਕਈ ਵਾਰ ਇੱਥੋਂ ਧੱਕਣ ਲੱਗ ਜਾਂਦੀ ਹੈ ਹੇਠਾਂ ਨੂੰ। ਇੱਥੋਂ ਇਹ ਆਰਾਮ ਨਾਲ ਪਈ ਹੋਣੀ ਚਾਹੀਦੀ ਹੈ, ਨਾ ਇਹ ਸਟੈਪ ਨੂੰ ਉੱਪਰ ਨੂੰ ਖਿੱਚੇ, ਨਾ ਇਹ ਹੇਠਾਂ ਨੂੰ ਧੱਕੇ, ਠੀਕ ਹੈ। ਉਦੋਂ ਤੁਹਾਡੀ ਘਸਾਈ ਹੈ ਜਿਹੜੀ ਘੱਟ ਤੋਂ ਘੱਟ ਹੋਏਗੀ। Then ਇੱਕ ਤਾਂ ਤੁਸੀਂ ਇਹ ਚੀਜ਼ ਧਿਆਨ 'ਚ ਰੱਖਣੀ ਆ ਵੀ ਇਹ ਹੈੱਡ ਵਾਲੀ ਪੱਤੀ ਹੈ, ਇਹ ਆਰਾਮ ਨਾਲ ਉਹਦੇ ਉੱਪਰ ਪਈ ਹੋਵੇ, ਠੀਕ ਹੈ। ਉਸ ਤੋਂ ਬਾਅਦ ਦੂਸਰੀ ਗੱਲ ਕੀ ਹੈ? ਦੂਸਰੀ ਇਹ, ਕਈ ਵੀਰਾਂ ਦੀਆਂ ਮਸ਼ੀਨਾਂ ਚੀਕਾਂ ਮਾਰਨ ਲੱਗ ਜਾਂਦੀਆਂ ਜਦੋਂ ਚੱਲਦੀਆਂ ਨੇ, ਚੀਕਾਂ ਮਾਰਦੀਆਂ ਨੇ, ਉਹ ਇੱਥੋਂ ਹੀ ਪ੍ਰੋਬਲਮ ਹੁੰਦੀ ਹੈ। ਇੱਥੋਂ ਤੁਸੀਂ ਵੇਖ ਸਕਦੇ ਹੋ, ਆਹ ਦੇਖੋ, ਥੋੜ੍ਹਾ ਜਿਹਾ ਫੋਕਸ ਕਰਦੇ ਹਾਂ। ਹਾਂ, ਇਹ ਆਪਣੀ ਪੱਤੀ ਹੈਗੀ ਜਿਸ ਦੇ ਉੱਪਰ ਬਲੇਡ ਲੱਗੇ ਹੋਏ ਨੇ। Then ਆਹ ਫਿੰਗਰ ਦਾ ਕੱਟ ਆ, ਫਿੰਗਰ ਦੇ ਕੱਟ ਦੇ ਵਿਚਾਲੇ ਥੋੜ੍ਹਾ ਜਿਹਾ ਗੈਪ ਆ। Then similarly ਇੱਧਰ ਵੀ ਗੈਪ ਹੈਗਾ, ਠੀਕ ਹੈ। ਇਹ ਜਿਹੜੀ ਆਹ ਵਾਲੀ ਪੱਤੀ ਆ, ਜਿਹੜਾ ਫਿੰਗਰ ਦਾ ਮਿਡ ਵਾਲਾ ਕੱਟ ਹੁੰਦਾ, ਉਹ ਵਿਚਾਲੇ ਹੋਣੀ ਚਾਹੀਦੀ ਆ, ਨਾ ਉਹ ਇੱਧਰ ਲੱਗੀ ਹੋਵੇ। ਥੋੜ੍ਹਾ ਜਿਹਾ ਮੈਂ ਬਰੀਕ ਹੀ ਲੈਣਾ ਆਹ ਪੇਚਕਸ। ਨਾ ਤਾਂ ਇਹ ਵਾਲੀ ਪੱਤੀ ਹੈ ਜਿਹੜੀ ਇਹਦੇ ਨਾਲ ਟੱਚ ਨਹੀਂ ਹੋਣੀ ਚਾਹੀਦੀ, ਠੀਕ ਹੈ। ਇਹ ਵਾਲਾ ਜੋ ਕੱਟ ਆ, ਇਹ ਵਾਲਾ ਐਜ ਖੜ੍ਹਾ ਹੈਗਾ ਤਾਂਹ ਨੂੰ, then ਇੱਧਰ ਵੀ ਇੱਕ ਐਜ ਖੜ੍ਹਾ ਹੋਏਗਾ ਤਾਂਹ ਨੂੰ, ਠੀਕ ਹੈ। ਇਹ ਦੋਨਾਂ ਐਜ ਦੇ ਇਹ ਵਾਲੀ ਪੱਤੀ ਵਿਚਾਲੇ ਚਾਹੀਦੀ ਆ ਇਹ, ਹੈ ਨਾ। ਅਗਰ ਵਿਚਾਲੇ ਨਹੀਂ ਹੈਗੀ, then ਤੁਹਾਡੀ ਮਸ਼ੀਨ ਹੈ ਜੋ ਚੀਕਾਂ ਮਾਰੂਗੀ, ਠੀਕ ਹੈ। ਇੱਕ ਚੀਂ ਚੀਂ ਦੀ ਆਵਾਜ਼ ਜਿਹੀ ਆਉਂਦੀ ਹੁੰਦੀ ਹੈ। ਅਤੇ ਅਗਰ ਇਹ ਵਿਚਾਲੇ ਨਹੀਂ ਹੈਗੀ ਹੈ, ਜਾਂ ਤੁਹਾਡੀ ਇਹ ਹੈੱਡ ਵਾਲੀ ਪੱਤੀ ਹੈ, ਇਹ ਜਿਵੇਂ ਹੁਣ ਆਪਣੇ ਵਾਲੀ ਮਸ਼ੀਨ ਦੀ ਪਈ ਹੈਗੀ ਹੈ, ਬਿਲਕੁਲ ਵੇਖੋ ਐਨ ਆਰਾਮ ਨਾਲ ਪਈ ਹੈ, ਠੀਕ ਹੈ, ਐਵੇਂ ਨਹੀਂ ਪੈਂਦੀ ਹੈਗੀ, then ਉਦੋਂ ਹੱਲ ਕੀ ਆ? ਹੱਲ ਇਹਦਾ ਸਾਰੇ ਦਾ ਸਾਰਾ ਇਸ ਵਾਲੇ, ਹੈ ਨਾ, ਪੁਆਇੰਟਸ ਤੋਂ ਹੋਏਗਾ ਨਾ ਇਹਨਾਂ ਦੇ ਉੱਪਰੋਂ। ਅਗਰ ਇਹ ਤੁਹਾਡੀ ਹੈੱਡ ਵਾਲੀ ਪੱਤੀ ਇੱਥੋਂ ਤਾਂ ਖੜ੍ਹਦੀ ਹੈ, ਠੀਕ ਹੈ, then ਆਹ ਵਾਲੇ ਚਾਰ ਬੋਲਟ ਨੇ ਜੋ ਤੁਸੀਂ ਇਹ ਲੂਜ਼ ਕਰਨੇ ਆ, ਇਹ ਵਾਲੇ ਦੋ ਆਹ, ਦੋ ਆਹ, ਠੀਕ ਹੈ। ਇਹਨਾਂ ਨੂੰ ਲੂਜ਼ ਕਰਨ ਤੋਂ ਬਾਅਦ ਇੱਥੇ ਥੋੜ੍ਹੀ ਸੱਟ ਲਾਉਣ ਤੋਂ ਬਾਅਦ ਇਹ ਸਾਰੇ ਦਾ ਸਾਰਾ ਹੇਠਾਂ ਨੂੰ ਸਲਾਈਡ ਕਰ ਜਾਏਗਾ। Then ਇਹ ਹੇਠਾਂ ਆ ਜਾਊਗਾ, then ਇਹਦੇ ਉੱਪਰ ਐਨ ਫਿੱਟ ਬੈਠ ਜਾਊਗਾ, ਠੀਕ ਹੈ। ਅਗਰ ਮੰਨ ਕੇ ਚੱਲੋ ਇਹ ਹੇਠਾਂ ਨੂੰ ਧੱਕਦੀ ਪਈ ਆ, ਇਹਨੂੰ ਸਟੈਪ ਨੂੰ ਮੈਂ ਦਾਬ ਦਿੰਦੀ ਪਈ ਆ, ਫਿਰ ਮਤਲਬ ਇਹ ਹੇਠਾਂ ਨੂੰ ਹੈਗਾ, ਠੀਕ ਹੈ। ਫਿਰ ਉਦੋਂ ਵੀ ਤੁਸੀਂ ਆਹ ਚਾਰ ਬੋਲਟ ਨੇ ਇਹ ਲੂਜ਼ ਕਰਨੇ ਆ, then ਇਹਨੂੰ ਥੋੜ੍ਹੀ ਜਿੱਦਾਂ ਤਾਂਹ ਨੂੰ ਸੱਟ ਲਾਉਣੀ ਆ, ਤਾਂਹ ਨੂੰ ਸੱਟ ਲਾਉਣ ਤੋਂ ਬਾਅਦ ਇਹ ਤਾਂਹ ਨੂੰ ਸ਼ਿਫਟ ਹੋ ਜਾਏਗਾ, then ਇਹ ਤੁਹਾਡਾ ਐਡਜਸਟ ਹੋ ਜਾਏਗਾ, ਠੀਕ ਹੈ। ਦੂਸਰੀ ਗੱਲ ਇਹ ਹੈ, ਜਿਹੜੀ ਹੋਰ ਪੁਆਇੰਟ ਦੱਸਿਆ ਤੁਹਾਨੂੰ ਵੀ ਇਹ ਵਾਲੀ ਪੱਤੀ ਇਹਨਾਂ ਫਿੰਗਰ ਦੇ ਕੱਟ ਦੇ ਵਿਚਾਲੇ ਚਾਹੀਦੀ ਆ। ਫਿੰਗਰ ਦਾ ਕੱਟ ਵਿਖਾਵਾਂ ਤੁਹਾਨੂੰ ਮੈਂ, ਫਿੰਗਰ ਦਾ ਕੱਟ ਉਧਰ ਫਿੰਗਰ ਪਈ ਹੈ, ਉਹ ਲਿਖਦੇ ਆ। ਹਾਂਜੀ, ਆਹ ਆਪਾਂ ਨੇ ਫਿੰਗਰ ਲੈ ਲਈ ਹੈ, ਠੀਕ ਹੈ। ਇਹਦਾ ਤੁਸੀਂ ਸਾਹਮਣੇ ਤੋਂ ਦੇਖ ਸਕਦੇ ਹੋ, ਇਹਦੇ ਆਹ ਘਰ ਆ, ਆਹ ਵਾਲੇ, ਹੈ ਨਾ, ਆਹ ਥੋੜ੍ਹੀ ਜਿਹੀ ਇੱਧਰੋਂ ਘਸੀ ਹੋਈ ਆ। ਇਹ ਘਰ ਦੇ ਵਿਚਾਲੇ ਤੁਹਾਡੀ ਪੱਤੀ ਹੋਣੀ ਚਾਹੀਦੀ ਆ, ਨਾ ਉਹ ਇਹ ਘਰ ਦੇ ਨਾਲ ਲੱਗੇ, ਨਾ ਉਹ ਇੱਧਰਲੀ ਸਾਈਡ 'ਤੇ ਐਜ 'ਤੇ ਲੱਗੇ, ਕਿੰਨਾ ਦੋਨਾਂ ਦੇ ਨਾਲ ਇਹ ਟੱਚ ਨਹੀਂ ਕਰਨੀ ਚਾਹੀਦੀ। ਕੰਡੀਸ਼ਨ ਇਹ ਹੈ ਕਦੋਂ? ਜਦੋਂ ਇਹ ਵਾਲਾ ਜੋ ਆਰਮ ਹੈ ਤੁਹਾਡੀ ਇਸ ਪੋਜੀਸ਼ਨ ਦੇ ਵਿੱਚ ਹੈਗੀ ਆ, then ਉਦੋਂ ਤੁਹਾਡੀ ਮਸ਼ੀਨ ਫਿੰਗਰਾਂ ਵੀ ਨਹੀਂ ਘਸਾਊਗੀ, ਚੀਕ ਵੀ ਨਹੀਂ ਮਾਰੂਗੀ ਐਂਡ ਸਮੂਥਲੀ ਚੱਲੂਗੀ, ਠੀਕ ਹੈ। ਮੰਨ ਕੇ ਚਲੋ ਇਹਨਾਂ ਨੂੰ ਟੱਚ ਕਰਦੇ ਆ, ਮੰਨ ਲਓ ਇਹ ਫਿੰਗਰ ਦੇ ਇਹ ਵਾਲੇ ਐਜ ਨੂੰ ਧੱਕ ਮਾਰਦੀ ਆ, ਠੀਕ ਹੈ। ਫਿਰ ਕੀ ਹੋਊਗਾ? ਫਿਰ ਤੁਹਾਨੂੰ ਇਹ ਇਹਦੇ ਤੋਂ ਹੀ ਐਡਜਸਟ ਕਰਨਾ ਪੈਣਾ, ਹੈ ਨਾ। ਆਹ ਚਾਰ ਬੋਲਟ ਨੇ ਜੋ ਢਿੱਲੇ ਕਰਨੇ ਆ, then ਆਹ ਵਾਲੇ ਬੋਲਟ ਨੇ, ਠੀਕ ਹੈ। ਵੱਖਰੀਆਂ ਵੱਖਰੀਆਂ ਮਸ਼ੀਨਾਂ ਦੇ ਸਾਰਿਆਂ ਦੇ ਇੱਦਾਂ ਦੀ ਹੀ ਮੈਕੈਨਿਜ਼ਮ ਆ, ਥੋੜ੍ਹਾ ਬਹੁਤਾ ਫਰਕ ਹੁੰਦਾ। Then ਇਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਰਾਈਟ ਬੰਨੀ ਨੂੰ ਸਲਾਈਡ ਕਰਾਂਗੇ, ਹੈ ਨਾ, ਇਹਨਾਂ ਨੂੰ ਕੱਸ ਦਾਂਗੇ, ਇਹਨਾਂ ਨੂੰ ਥੋੜ੍ਹਾ ਜਿਹਾ ਲੂਜ਼ ਕਰਕੇ ਇਹ ਥੋੜ੍ਹਾ ਜਿਹਾ ਪਿੱਛੇ ਹਟ ਜੂ ਸਾਰੇ ਦਾ ਸਾਰਾ। Then ਸਾਡੀ ਸਟੈਪ ਹੈ ਜੋ ਇਹ ਕੱਟ ਦੇ ਵਿਚਾਲੇ ਚੱਲਣ ਲੱਗ ਜੂਗੀ, ਠੀਕ ਹੈ। Then ਅਗਰ ਇੱਧਰ ਟੱਚ ਕਰਦੀ ਹੈ, then ਇਸ ਤੋਂ ਅਸੀਂ ਰਿਵਰਸ ਕੰਮ ਕਰਾਂਗੇ, ਚਾਰੇ ਬੋਲਟ ਲੂਜ਼ ਕਰਕੇ ਇਸ ਨੂੰ ਬਾਹਰ ਨੂੰ ਇੱਧਰ ਨੂੰ ਧੱਕਾਂਗੇ, ਠੀਕ ਹੈ। ਇਹ ਕੱਸਿਆ ਜਾਊਗਾ, ਇਹ ਵਾਲਾ ਬੋਲਟ ਹੈ ਜੋ ਕੱਸਿਆ ਜਾਊਗਾ, ਇਹਨੂੰ ਲੂਜ਼ ਕਰਕੇ ਇਹ ਸਾਰੇ ਦਾ ਸਾਰਾ ਸਿਸਟਮ ਹੈ ਜਿਹੜਾ ਬਾਹਰ ਨੂੰ ਸ਼ਿਫਟ ਹੋ ਜਾਏਗਾ। Then ਸਾਡੀ ਜੋ ਪੱਤੀ ਹੈ ਕਹਿ ਲਓ, ਹੈ ਨਾ, ਇਹ ਸਟੈਪ ਆ ਉਹ ਵਿੱਚ ਵਿੱਚ ਵਿਚਾਲੇ ਜਿਹੇ ਆ ਜਾਊਗੀ, then ਚੀਕ ਮਾਰਨੋਂ ਹਟ ਜੂਗੀ, ਠੀਕ ਹੈ। ਹੁਣ ਰਿਪੀਟ ਕਰਦਾ ਥੋੜ੍ਹਾ ਜਿਹਾ ਮੈਂ। Then ਇਹ ਵਾਲਾ ਐਵੇਂ ਚਾਹੀਦਾ ਹੈਗਾ ਇਸ ਕੰਡੀਸ਼ਨ ਦੇ ਵਿੱਚ, ਠੀਕ ਹੈ। ਦੂਸਰੀ ਇਹ ਵਾਲੀ ਪੱਤੀ ਹੈ ਜਿਹੜੀ, ਆਹ ਵਾਲੀ ਹੈੱਡ, ਇਹ ਸਟੈਪ ਦੇ ਉੱਪਰ ਐਵੇਂ ਪਈ ਹੋਣੀ ਚਾਹੀਦੀ ਆ, ਠੀਕ ਹੈ, ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਹੋ। ਇਹਦਾ ਕੋਈ ਵੀ ਪਾਸਾ, ਇਹ ਵਾਲਾ ਪਾਸਾ ਜਾਂ ਪਰਲੇ ਵਾਲਾ ਪਾਸਾ ਤਾਂਹ ਜਾਂ ਠਾਂਹ ਨਹੀਂ ਹੋਣਾ ਚਾਹੀਦਾ ਹੈਗਾ, ਠੀਕ ਹੈ। ਨਟ ਜਿਹੜੇ ਪਾਉਣੇ ਨੇ ਅਸੀਂ ਸਿਰਫ ਇਹਨੂੰ ਕੱਸਣ ਦੇ ਲਈ, ਫੜਨ ਦੇ ਲਈ ਪਾਉਣੇ ਨੇ, ਐਂ ਨਹੀਂ ਹੈਗਾ ਵੀ ਨਟਾਂ ਦੇ ਨਾਲ ਅਸੀਂ ਖਿੱਚ ਧੂਹ ਕੇ, ਹੈ ਨਾ, ਕੇਰਾਂ ਚੂੜੀ ਚਾੜ੍ਹ ਕੇ ਫਿਰ ਅਸੀਂ ਖਿੱਚ ਕੇ ਕੱਸ ਦਈਏ, then ਇਹ ਫਿੱਟ ਬੈਠ ਜਾਵੇ, ਐਵੇਂ ਦਾ ਨਹੀਂ ਮਸਲਾ ਚਾਹੀਦਾ। ਇਹ ਆਪਣੇ ਆਪ ਫਿੱਟ ਚਾਹੀਦੀ ਹੈਗੀ ਆ, ਠੀਕ ਹੈ। ਦੂਸਰੀ ਕੰਡੀਸ਼ਨ ਹੋ ਗਈ। ਤੀਸਰੀ ਇਹ ਆ, ਜਿਹੜੀ ਸਟੈਪ ਵਾਲੀ ਪੱਤੀ ਆ ਜਿਹਦੇ ਵਿੱਚ ਅਸੀਂ ਬਲੇਡ ਲਾਉਣੇ ਹੁੰਦੇ ਆ, ਉਹ ਇਸ ਫਿੰਗਰ ਦੇ ਸੈਂਟਰ 'ਚ ਚਾਹੀਦੇ ਨੇ। ਇੱਥੇ ਸੈਂਟਰ, ਇੱਧਰ ਵੀ ਇੰਨੀ ਸਪੇਸ ਚਾਹੀਦੀ ਹੈ, ਇੱਧਰ ਵੀ ਇੰਨੀ ਸਪੇਸ ਚਾਹੀਦੀ ਆ, ਠੀਕ ਹੈ। ਅਗਰ ਸਪੇਸ ਘੱਟ ਵੱਧ ਹੈਗੀ ਆ ਤਾਂ ਤੁਹਾਡੀ ਮਸ਼ੀਨ ਚੀਕ ਮਾਰੂਗੀ, then ਤੁਸੀਂ ਉਸ ਨੂੰ ਐਡਜਸਟ ਕਰ ਸਕਦੇ ਹੈਗੇ ਹੋ, ਠੀਕ ਹੈ। ਹਾਂਜੀ, ਇੱਕ ਚੀਜ਼ ਹੋਰ ਧਿਆਨ 'ਚ ਰੱਖਣੀ ਆ ਤੁਸੀਂ, ਜਦੋਂ ਹੈ ਨਾ ਇਹਨੂੰ ਅੱਗੇ ਨੂੰ ਕਰਾਂਗੇ, then ਇਸ ਵਾਲੀ ਆਰਮ ਨੂੰ ਖੋਲ੍ਹ ਕੇ ਵੀ ਹੈ ਨਾ ਇਹਨੂੰ ਅੱਗੇ ਨੂੰ ਕਰਨਾ ਪਏਗਾ। ਮਤਲਬ ਜੇ ਤੁਸੀਂ ਸਟੈਪ ਅੱਗੇ ਨੂੰ ਕਰਨੀ ਆ, then ਦੋਨਾਂ ਨੂੰ ਅੱਗੇ ਕਰਨਾ ਪਊਗਾ, ਹੈ ਨਾ, ਇਹਨਾਂ ਨੂੰ, ਇਹਨੂੰ ਔਰ ਇਹਨੂੰ।
ਅਗਰ ਇਹਨੂੰ ਪਿੱਛੇ ਨੂੰ ਕਰਨਾ, then ਇਹ ਵਾਲਾ ਪਾਰਟ ਤੇ ਇਹ ਵਾਲਾ ਪਾਰਟ ਦੋਨਾਂ ਨੂੰ ਪਿੱਛੇ ਨੂੰ ਕਰਨਾ ਪਊਗਾ, ਠੀਕ ਹੈ। ਇੱਥੋਂ ਚੈੱਕ ਨਟ ਖੋਲ੍ਹ ਕੇ ਇਹ ਬਾਹਰ ਕੱਢਣੀ ਪੈਣੀ ਹੈ ਨਾਲ ਹੁੰਦੇ, then ਠੀਕ ਹੈ, ਇਹਨੂੰ ਦੋਨਾਂ ਨੂੰ ਪਿੱਛੇ ਨੂੰ, ਦੋਨਾਂ ਨੂੰ ਹੀ ਅੱਗੇ ਨੂੰ, then ਤਾਂ ਤੁਹਾਡੀ ਇੱਥੋਂ ਸੈਟਿੰਗ ਬੈਠੇਗੀ। ਅਗਰ ਤੁਸੀਂ ਇਕੱਲੀ ਇਹਨੂੰ ਹੀ ਹਿਲਾਈ ਜਾਵੋਗੇ, then ਤੁਹਾਡੀ ਇੱਥੋਂ ਸਿਰਫ ਲਾਈਨ ਆਊਟ ਹੋਈ ਜਾਊਗੀ, ਇਹਨੇ ਅੱਗੇ ਪਿੱਛੇ ਨਹੀਂ ਹਿੱਲਣਾ ਹੈਗਾ, ਠੀਕ ਹੈ ਜੀ। Then ਉਮੀਦ ਕਰਦਾ ਵੀਡੀਓ ਜਾਣਕਾਰੀ ਚੰਗੀ ਲੱਗੀ ਹੋਏਗੀ ਐਂਡ ਧੰਨਵਾਦ।